ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਬਹੁਤ ਹੀ ਕੰਮ ਦੀ ਵੀਡੀਓ ਆ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਜਿੱਦਾਂ ਆਪਣੇ ਹੁਣ ਇੱਕ ਤਾਂ ਸਰਦੀ ਆ ਗਈ, ਕਈਆਂ ਦੇ ਤਾਂ ਵੈਸੇ ਵੀ ਜੋੜਾਂ ਦੇ ਵਿੱਚ ਜਿਨ੍ਹਾਂ ਦੇ ਦਰਦਾਂ ਰਹਿੰਦੀਆਂ ਹਨਾ, ਤੇ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਵੀਡੀਓ ਆ। ਤੇ ਇਹ ਹੈਗਾ ਵੀ ਸਰਦੀਆਂ ਦੇ ਵਿੱਚ ਆ ਕੇ ਜੋੜ ਦੁਖਣ ਲੱਗ ਜਾਂਦੇ ਆ। ਨਾਰਮਲੀ ਬਹੁਤ ਲੋਕਾਂ ਦੇ ਦੁਖਦੇ, ਮੇਰੇ ਤਾਂ ਆਪ ਦੁਖਣ ਲੱਗ ਜਾਂਦੇ ਆ। ਤੇ ਇਹ ਆਪਾਂ ਇੱਕ ਬਹੁਤ ਹੀ ਕਾਰਗਰ ਘਰੇਲੂ ਜਿਹਾ ਨੁਸਖਾ ਆਪਾਂ ਇੱਕ ਦੋ ਵਾਰੀ ਖੁਦ ਵੀ ਟਰਾਈ ਕੀਤਾ ਹੈ ਤੇ ਬਹੁਤ ਵਧੀਆ ਚੀਜ਼ ਆ। ਤੇ ਉਹ ਆਪਾਂ ਤੁਹਾਨੂੰ ਦੱਸਦੇ ਆ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਆਪਦੇ ਜੋੜਾਂ ਦੇ ਦਰਦਾਂ ਨੂੰ ਨਾ ਬਿਨਾਂ ਦਵਾਈਆਂ ਤੋਂ ਠੀਕ ਕਰ ਸਕਦੇ ਆ। ਕਿਉਂਕਿ ਐ ਨਾ ਵੀ ਜੋੜਾਂ ਦੀ ਜਿਹੜੀ ਗੋਡੇ ਦੁਖਦੇ ਆ ਹਨਾ, ਉਹ ਕੋਈ ਵੀ ਜੋੜ ਤਾਂ ਆਪਣਾ ਦੁਖਦਾ ਏ, ਹੱਥਾਂ ਦੇ ਜੋੜ ਆਹ ਗੁੱਟ ਦੁਖਣ ਲੱਗ ਜਾਂਦੇ ਆ, ਗਿੱਟੇ ਦੁਖਣ ਲੱਗ ਜਾਂਦੇ ਆ। ਜਿਨ੍ਹਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਏਜ ਹੋ ਜਾਂਦੀ ਹੈ ਤੇ ਗੋਡਿਆਂ ਦੀ ਬਹੁਤ ਪ੍ਰੋਬਲਮ ਹੁੰਦੀ ਆ, ਤੇ ਸਰਦੀਆਂ ਦੇ ਵਿੱਚ ਆ ਕੇ ਤਾਂ ਬਹੁਤ ਜ਼ਿਆਦਾ ਹੀ ਹੋ ਜਾਂਦੀ ਆ। ਫਿਰ ਆਪਾਂ ਨੂੰ ਉਹੀ ਗੱਲ ਆ ਕਿ ਡਾਕਟਰ ਦੇ ਕੋਲ ਜਾਣਾ ਪੈਂਦਾ, ਦਵਾਈਆਂ ਲੈ ਲੈ ਕੇ ਆਪਾਂ ਖਾਈ ਜਾਂਦੇ ਆ, ਉਹਦੇ ਨਾਲ ਬਸ ਜਿੰਨੀ ਦੇਰ ਆਪਾਂ ਦਵਾਈ ਖਾਈ ਜਾਂਦੇ ਆ ਉਨੀ ਦੇਰ ਠੀਕ ਰਹਿੰਦਾ, ਨਹੀਂ ਤਾਂ ਫਿਰ ਉਹੀ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਹੁਣ ਸਰਦੀ ਦੇ ਵਿੱਚ ਬਹੁਤ ਵਧੀਆ ਚੀਜ਼ ਆ ਉਹ, ਕਿਉਂਕਿ ਸਰਦੀ ਦੇ ਵਿੱਚ ਹੀ ਉਹ ਜ਼ਿਆਦਾ ਯੂਸ ਕਰਨੀ ਚਾਹੀਦੀ ਹੈ। ਤੇ ਦਿਖਾਉਣੇ ਆ ਤੁਹਾਨੂੰ ਆਪਾਂ, ਆਹ ਦੇਖੋ ਜੀ, ਇਹ ਆਪਾਂ ਡਾਹਣੀ ਲੈ ਕੇ ਆਂਦੀ, ਆਪਣੇ ਨਾ ਘਰੇ ਲੱਗਿਆ ਹੋਇਆ ਬੂਟਾ ਹੀ ਲੱਗਿਆ ਹੋਇਆ ਆਪਣੇ ਤਾਂ ਘਰੇ। ਇਹ ਹੈਗਾ ਹਾਰ ਸ਼ਿੰਗਾਰ ਦਾ ਬੂਟਾ। ਤੇ ਆਪਾਂ ਕਿਸੇ ਮਾਲੀ ਨੂੰ ਪੁੱਛ ਲਈਏ ਜਿਹੜੇ ਫੁੱਲ ਬੂਟੇ ਲਾ ਕੇ ਜਾਂਦੇ ਹਨਾ ਘਰਾਂ ਦੇ ਵਿੱਚ, ਤੇ ਆਪਾਂ ਇਹਨੂੰ ਘਰੇ ਵੀ ਲਵਾ ਸਕਦੇ ਹਾਂ। ਘਰੇ ਇਹਨੂੰ ਆਪਾਂ ਲਵਾ ਲਾਂਗੇ ਤਾਂ ਬਹੁਤ ਵਧੀਆ ਚੀਜ਼ ਆ। ਤੇ ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ ਤੇ ਮੈਂ ਦੋ ਤਿੰਨ ਸਾਲ ਤੋਂ, ਦੋ ਤਿੰਨ ਸਾਲਾਂ ਦਾ ਹੋ ਗਿਆ ਬੂਟਾ ਮੇਰਾ, ਤੇ ਮੈਂ ਘਰੇ ਹੀ ਲਵਾ ਲਿਆ ਸੀ। ਤੇ ਇਹ ਆਂਹਦੇ ਨਾ ਵੀ ਜੇ ਆਪਾਂ ਇਹਨੂੰ ਟੱਚ ਵੀ ਇਦਾਂ, ਜੇ ਆਪਣੇ ਜਿੱਥੇ ਵੀ ਦਰਦ ਆ, ਗੋਡੇ ਦੁਖਦੇ ਆ ਜਾਂ, ਤੇ ਇਹਨਾਂ ਨੂੰ ਆਪਾਂ ਵਿੱਚ ਦੀ ਇਦਾਂ ਕਰਕੇ ਭਲਾ ਆਪਾਂ ਡਾਹਣੀ ਨਾ ਵੀ ਤੋੜੀਏ ਤੇ ਆਪਾਂ ਵੈਸੇ ਵੀ ਇਦਾਂ ਕਰਕੇ ਨਾ ਬੂਟੇ ਦੇ ਕੋਲੇ ਖੜ ਕੇ ਆਪਾਂ ਨੂੰ ਆਪਣੇ ਆਪ ਨੂੰ ਇਦਾਂ ਟੱਚ ਕਰੀ ਜਾਵਾਂਗੇ ਨਾ, ਤੇ ਉਹਦੇ ਨਾਲ ਵੀ ਤੁਹਾਨੂੰ ਫਰਕ ਪਊਗਾ। ਇਹ ਇੰਨਾ ਗੁਣਕਾਰੀ ਬੂਟਾ ਹੈ ਤੇ ਬਹੁਤ ਹੀ ਵਧੀਆ ਚੀਜ਼ ਆ। ਇਹਦੀ ਪਹਿਚਾਣ ਇਹ ਹੁੰਦੀ ਹੈ ਕਿ ਵੈਸੇ ਤਾਂ ਆਪਾਂ ਨੂੰ ਮਾਲੀ ਜਾਣਦੇ ਹੀ ਆ, ਜਦੋਂ ਆਪਾਂ ਕਵਾਂਗੇ ਨਾ ਵੀ ਸਾਨੂੰ ਹਾਰ ਸ਼ਿੰਗਾਰ ਦਾ ਬੂਟਾ ਲਾ ਕੇ ਜਾਓ, ਤੇ ਉਹ ਲੈ ਕੇ ਆਉਂਦੇ, ਤੇ ਇਹਨੂੰ ਲੱਗਦੇ ਆ ਔਰੇਂਜ ਕਲਰ ਦੇ ਸੰਤਰੀ ਫੁੱਲ ਲੱਗਦੇ ਆ ਇਹਨੂੰ। ਤੇ ਆਹ ਵਾਲੀਆਂ ਪੱਤੀਆਂ ਇਹਦੀਆਂ ਦੇਖ ਲਓ, ਇਦਾਂ ਦੀਆਂ ਹੁੰਦੀਆਂ ਆਹ ਪੱਤੇ ਇਦਾਂ ਦੇ ਆ।
ਤੇ ਇਹਨੂੰ ਤੁਸੀਂ ਪੀਣਾ ਹੈ ਕਾੜਾ ਬਣਾ ਕੇ ਇਹਦਾ। ਇਹਦੇ ਇਦਾਂ ਹੀ ਪੰਜ ਸੱਤ ਪੱਤੇ ਤੋੜੋ, ਦੋ ਗਲਾਸ ਪਾਣੀ ਦੇ ਧੋ ਸਵਾਰ ਕੇ ਪੱਤਿਆਂ ਨੂੰ ਦੋ ਗਲਾਸ ਪਾਣੀ ਦੇ ਪਾ ਕੇ ਤੇ ਉਹਦੇ ਵਿੱਚ ਇਹਨੂੰ ਉਬਾਲ ਲਓ। ਤੇ ਜਦੋਂ ਇਹ ਰਹਿ ਜੇ ਅੱਧਾ ਗਲਾਸ ਰਹਿ ਜੇ, ਪੌਣਾ ਗਲਾਸ, ਤੇ ਉਦੋਂ ਤੁਸੀਂ ਇਹਨੂੰ ਦੋ ਟਾਈਮ ਪੀ ਸਕਦੇ ਹੋ। ਸਵੇਰ ਵੀ ਪੀ ਲਓ, ਸ਼ਾਮ ਨੂੰ ਵੀ ਪੀ ਲਓ। ਹੁੰਦਾ ਤੇ ਇਹਦਾ ਕਚੈਲਾ ਜਿਹਾ ਟੇਸਟ ਆ, ਕੜਵਾ ਜਿਹਾ ਹੁੰਦਾ ਏ, ਪਰ ਆਪਾਂ ਦਵਾਈਆਂ ਨਾਲੋਂ ਤਾਂ ਫਿਰ ਵੀ ਵਧੀਆ ਹੀ ਹੈ ਨਾ। ਤੇ ਇਹਦਾ ਨੁਕਸਾਨ ਕੋਈ ਨਹੀਂਗਾ, ਜਿੰਨਾ ਵੀ ਹੋਊਗਾ ਜੋ ਵੀ ਹੋਊਗਾ ਇਹਦਾ ਫਾਇਦਾ ਹੀ ਹੋਊਗਾ, ਆਪਾਂ ਨੂੰ ਨੁਕਸਾਨ ਨਹੀਂ ਕਰੂਗਾ ਕੁਝ ਵੀ। ਦਵਾਈਆਂ ਤਾਂ ਆਪਾਂ ਨੂੰ ਸੌ ਹੋਰ ਵੀ ਬਿਮਾਰੀਆਂ ਲਾਉਂਦੀਆਂ। ਤੇ ਤੁਸੀਂ ਇਹਦਾ ਕਾੜਾ ਬਣਾ ਕੇ ਪੀਓ ਜਿਨ੍ਹਾਂ ਨੂੰ ਜੋੜਾਂ ਦੀ ਜ਼ਿਆਦਾ ਦਿੱਕਤ ਹੈਗੀ ਆ, ਤੇ ਬਹੁਤ ਜ਼ਿਆਦਾ ਤੁਹਾਨੂੰ ਦਿਨਾਂ 'ਚ ਹੀ ਰਿਜ਼ਲਟ ਮਿਲ ਜੂਗਾ। ਤੁਸੀਂ ਹਫਤਾ ਕੁ ਟਰਾਈ ਕਰੋਗੇ ਨਾ ਤੇ ਤੁਹਾਨੂੰ ਐਂ ਲੱਗੂਗਾ ਵੀ ਹਾਏ ਮੇਰੇ ਤਾਂ ਠੀਕ ਆ, ਮੇਰੇ ਤਾਂ ਜੋੜ ਜਾੜ ਨਹੀਂ ਦੁਖਦੇ। ਮੇਰੇ ਤਾਂ ਆਪਦੇ ਨਾ ਇੰਨਾ ਥਾਵਾਂ ਤੇ ਆਹ ਆਹ ਜੋੜ ਦੁਖਣ ਲੱਗ ਜਾਂਦੇ ਹੱਥਾਂ ਦੀ, ਤੇ ਇਹਦੇ ਨਾਲ ਬਹੁਤ ਫਰਕ ਪੈਂਦਾ ਹੈ। ਤੇ ਮੈਂ ਤਾਂ ਕੀ ਕਰਦੀ ਹੁੰਨੀ ਆ, ਜਦੋਂ ਘਰੇ ਵੈਸੇ ਫ੍ਰੀ ਹੁੰਨੀ ਤੇ ਮੈਂ ਉੱਥੇ ਖੜ ਜਾਂਦੀ ਬੂਟਿਆਂ ਦੇ ਵਿੱਚ ਜਾ ਕੇ, ਤੇ ਮੈਂ ਇਦਾਂ ਹੀ ਟੱਚ ਕਰੀ ਜਾਂਦੀ ਹੁੰਨੀ ਇਹਨਾਂ ਨੂੰ ਇਦਾਂ ਡਾਹਣੀ ਨਾਲ ਲਾ ਕੇ। ਤੇ ਤੁਸੀਂ ਘਰੇ ਵੀ ਲਵਾ ਸਕਦੇ ਹੋ, ਤੁਸੀਂ ਕਿਸੇ ਦੇ ਵੀ ਲਿਆ ਕੇ ਪੱਤੇ ਤੇ ਇਹ ਵਾਲਾ ਕਾੜਾ ਬਣਾ ਕੇ ਜ਼ਰੂਰ ਪੀਓ। ਤੇ ਆਪਾਂ ਨੂੰ ਇਹ ਲੱਗਿਆ ਕਿ ਚਲੋ ਕਿਸੇ ਦਾ ਭਲਾ ਹੋ ਜਾਵੇ, ਹਨਾ। ਆਪਾਂ ਨੂੰ ਜੋ ਵੀ ਲੱਗਦਾ ਹੁੰਦਾ ਕਿ ਚਲੋ ਆਪਣੇ ਕਰਕੇ ਜੇ ਕਿਸੇ ਦਾ ਥੋੜਾ ਜਿਹਾ ਵੀ ਫਾਇਦਾ ਹੁੰਦਾ ਨਾ, ਤੇ ਆਪਾਂ ਜ਼ਰੂਰ ਉਹ ਕੰਮ ਕਰਦੇ ਹਾਂ। ਸੋ ਇਸ ਕਰਕੇ ਆਪਾਂ ਵੀਡੀਓ ਲੈ ਕੇ ਆਏ ਸੀ ਤੁਹਾਡੇ ਵਾਸਤੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ, ਧੰਨਵਾਦ।